ਸਾਰੇ ਵੀਰਾਂ ਨੂੰ ਬਾਈ, ਅੱਜ ਆਪਾਂ ਜਿਹੜੀ ਪਹਿਲਾਂ ਵੀਡੀਓ ਬਣਾਈ ਤੀ ਵੀ 0 ਤੋਂ ਲੈ ਕੇ 3 ਮਹੀਨਿਆਂ ਤੱਕ ਗਰੋਥ ਕਿਵੇਂ ਬੱਚੇ ਕਰਦੇ ਨੇ, ਕੀ ਆਪਾਂ ਉਹਨੂੰ ਡਾਇਟ ਪਲਾਨ, ਕੀ ਉਹਨਾਂ ਨੂੰ ਪਿਆਉਣੇ ਆ ਤੇ ਕੀ ਉਹਨਾਂ ਨੂੰ ਪਾਉਣੇ ਆ। ਤੇ ਉਸ ਤੋਂ ਬਾਅਦ ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ 6 ਮਹੀਨਿਆਂ ਤੋਂ ਵੀ ਉੱਤੇ ਆਪਾਂ ਕਿਵੇਂ ਬੱਚੇ ਪਾਲਦੇ ਆ, ਜਿਹੜੇ ਗੱਭਣ ਹੋਏ ਨੇ ਖੀਰੇ, ਵੀ ਆਪਣੇ ਕਿੰਨੀ ਕੁ ਉਹਨਾਂ ਨੂੰ ਸਾਂਭ ਸੰਭਾਲ ਆ ਤੇ ਕੀ ਆਪਾਂ ਉਹਨਾਂ ਨੂੰ ਪਾਉਣੇ ਆ ਜੀ, ਹੁਣ ਉਹਦੇ ਬਾਰੇ ਦੱਸਦੇ ਆ। ਆਹ ਦੇਖੋ ਜੀ ਗਰੋਥਾਂ, ਹੁਣ ਮੰਨ ਇਹ ਆਹ 2 ਕੁ ਮਹੀਨਿਆਂ ਦੀ ਹੋ ਗਈ, ਆਹ 2, 2.25 ਮਹੀਨਿਆਂ ਦੀ ਆ, ਆਹ 3 ਮਹੀਨਿਆਂ ਦੇ ਲਵੇ ਲੱਗ ਗਈ ਤੇ 3 ਕੁ ਮਹੀਨਿਆਂ ਦੇ, 2.75 ਮਹੀਨਿਆਂ ਦੇ ਲਵੇ ਲੱਗ ਗਈ ਆਹ। ਇਹਨਾਂ ਦੇ ਗਰੋਥਾਂ ਦੇਖੋ ਜੀ, ਬਹੁਤ ਸੋਹਣੇ ਬਣਦੀਆਂ ਨੇ। ਇਹ ਆਪਣੇ ਬੱਚੇ ਨਾ ਥੋੜ੍ਹੇ ਜ਼ਿਆਦਾਤਰ ਕਾਫ ਸਟਾਰਟਰ ਬਹੁਤ ਘੱਟ ਖਾਂਦੇ ਆ। ਆਹ ਦਿਖਾ ਦੇ ਤੂੰ ਮਾੜਾ ਜਿਹਾ। ਆਪਣੇ ਬੱਚੇ ਨਾ ਜ਼ਿਆਦਾਤਰ ਜੋ ਮੱਝਾਂ ਦਾ ਦਾਣਾ ਹੁੰਦਾ ਗਾ, ਰਲਾਇਆ ਹੁੰਦਾ ਖਲ ਤੇ ਲੇਟੀ ਕਣਕ ਤੇ ਮੱਕੀ ਦੀ ਤੇ ਖੰਡਾ ਚੂਰੀ, ਇਹਦੇ ਵਿੱਚ ਮਿਨਰਲ ਪਾਪਾ, ਇਹੀ ਜਾ ਕੇ ਖਾ ਕੇ ਖੁਸ਼ ਨੇਗੇ। ਇਹਨਾਂ ਨਾਲ ਗਰੋਥਾਂ ਦੇਖੋ, ਨਾ ਤਾਂ ਆਪਣੇ ਪਸ਼ੂ ਨੂੰ ਕਿਤੇ ਲੱਗਿਆ ਮੋਕ, ਤੇ ਬਾਕੀ ਇਹਨਾਂ ਦੀਆਂ ਗਰੋਥਾਂ ਦੇਖੋ ਬਾਈ, ਬਹੁਤ ਵਧੀਆ ਬਣਦੀਆਂ ਨੇ। ਤੇ ਉਦੋਂ ਬਾਅਦ ਤੁਹਾਨੂੰ ਆਪਾਂ ਫਿਰ ਦਿਖਾਉਣਾ ਵੱਡੇ। ਹਾਂਜੀ, ਉਦੋਂ ਬਾਅਦ ਆਪਣੇ ਆਹ ਆ ਗਏ ਕਾਫ, ਇਹ ਹੋ ਗਏ 4 ਮਹੀਨੇ ਤੋਂ ਉੱਤੇ ਵਾਲੇ ਜੀ। ਇਹਨਾਂ ਨੂੰ ਵੀ ਆਪਾਂ ਜੋ ਅਚਾਰ ਦੇ ਵਿੱਚ ਜੋ ਖਲ ਭਿਉਂਤੀ ਹੁੰਦੀ ਹੈਗੀ, ਇਹਦੇ ਵਿੱਚ ਹੀ ਉਹ ਪਾਉਣੇ ਆਗੇ ਆਪਾਂ, ਤੇ ਜੋ ਮੱਝਾਂ ਦੇ ਨਾਲ ਦੀ ਹੁੰਦੀ ਆ ਤੇ ਸਾਈਲੇਜ ਦੇ ਨਾਲ ਇਹੀ ਪਾ ਦੇਣੇ ਹੈਗੇ। ਤੇ ਆਹ ਆ ਗਏ 6 ਕੁ ਮਹੀਨੇ ਵਾਲੇ, 5.5 ਮਹੀਨੇ ਵਾਲੇ, ਇਹਨਾਂ ਨੂੰ ਬਦਲ ਦਨੇ ਇੱਥੇ ਆ ਕੇ। ਇਹ ਹੁੰਦਾ ਜੀ, ਜਿਹੜੇ ਆਪਾਂ ਪਹਿਲਾਂ ਮਹੀਨੇ ਤੋਂ ਲੈ ਕੇ 2 ਮਹੀਨਿਆਂ ਤੱਕ ਡਾਇਟ, 3 ਕੁ ਮਹੀਨਿਆਂ ਤੱਕ ਹੀ ਆਪਾਂ ਹਲਕੀ ਰੱਖਦੇ ਹਾਂ, ਉਸ ਤੋਂ ਬਾਅਦ ਫਿਰ ਮੱਝਾਂ ਨਾਲ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੇ ਆਹ ਨੇ 6 ਮਹੀਨੇ ਤੋਂ ਉੱਤਲੇ ਵਾਲੇ, ਉਹਨਾਂ ਦੀ ਦੇਖੋ, ਆਪਣੇ ਪਸ਼ੂਆਂ ਦੀ ਸ਼ਾਈਨਿੰਗ ਦੇਖੋ ਜੀ। ਨਾਲੇ ਬਹੁਤ ਘੱਟ ਨਵ੍ਹਾਏ ਜਾਂਦੇ ਨੇ ਕਿਉਂਕਿ ਉਹ ਲਿਬੜ ਲੁੱਬੜ ਜਾਂਦੇ ਨੇ, ਇੱਧਰ ਕੱਚਾ ਥਾਂ ਗਾ। ਪਰ ਇਹਨਾਂ ਦੀ ਸ਼ਾਈਨਿੰਗ ਦੇਖੋ ਜੀ ਵੀ ਬਹੁਤ ਵਧੀਆ ਹੋ ਜਾਂਦੀ ਆ। ਤੇ ਇਹਨਾਂ ਦੇ ਗਰੋਥਾਂ ਦੇਖੋ, ਇੱਧਰ ਦੀ ਆ ਸੰਧੂ ਮਾੜਾ ਜਿਹਾ। ਤੇ ਇਹਨਾਂ ਨੂੰ ਆਪਾਂ ਛੇਤੀ ਇਸ ਲੋਟ ਹੀ ਪਾਲਦੇ ਆ ਭਰਾ। ਦੇਖੋ, ਇਹ ਗੱਭਣਾਂ ਖੀਰੀਆਂ ਹੀ ਹੁੰਦੀਆਂ ਨੇ। ਦੇਖੋ ਇਹਨਾਂ ਦੀ ਗਰੋਥ ਦੇਖੋ ਜੀ, ਇਹ 15 ਕੁ ਮਹੀਨਿਆਂ ਦੇ, 15.5 ਮਹੀਨਿਆਂ ਦੀ ਆ, ਆਹ 13, 13.5 ਮਹੀਨਿਆਂ ਦੀ ਆ ਗਈਆਂ। ਮੰਨ ਇਹ ਲਾਗੇ ਭਾਗੇ ਸਾਰੀਆਂ 13, 13.5 ਮਹੀਨਿਆਂ ਦੇ ਬੱਚੇ ਆ ਗਏ ਇਹ ਆਪਣੇ। ਆਹ ਕੱਟਾ 15 ਕੁ ਮਹੀਨਿਆਂ ਦਾ ਹੈਗਾ। ਇਹਨਾਂ ਦੀ ਸ਼ਾਈਨਿੰਗ ਦੇਖੋ ਬਈ। ਇਹਨਾਂ ਨੂੰ ਆਪਾਂ ਜੋ ਖੁਰਾਕ ਪਾਉਣੇ ਆ, ਅੱਜ ਤੁਹਾਨੂੰ ਢੋਲਾਂ ਦੇ ਲਵੇ ਜਾ ਕੇ ਸਾਰੀ ਦੱਸਾਂਗੇ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਜਿਹੜੇ ਖੀਰੀਆਂ ਗੱਭਣਾਂ ਹੋਈਆਂ ਨੇ ਉਹ ਵੀ ਦਿਖਾ ਦਈਏ। ਤੇ ਫੇਰ ਤੁਹਾਨੂੰ ਆਪਾਂ ਇਹਨਾਂ ਕੱਲੀ ਕੱਲੀ ਚੀਜ਼ ਦੱਸਾਂਗੇ ਵੀ ਆਪਾਂ ਨੂੰ ਕੀ ਪਾਉਣਾ ਆ। ਦੇਖੋ ਜੀ, ਉਸ ਤੋਂ ਬਾਅਦ ਇਹ ਆਪਣੀਆਂ ਖੀਰੀਆਂ ਝੋਟੀਆਂ ਗੱਭਣਾਂ ਹੋ ਜਾਂਦੀਆਂ ਨੇਗੀਆਂ। ਅੱਜ ਹੁਣ ਆਪਾਂ ਨੂੰ ਦਾਣੇ ਬਾਰੇ ਕੱਲੀ ਕੱਲੀ ਗੱਲ ਦੱਸਾਂਗੇ ਵੀ ਆਪਾਂ ਕੀ ਪਾ ਕੇ ਇਹਨਾਂ ਨੂੰ ਐਡੀ ਛੇਤੀ ਕਾਮਯਾਬ ਕਰਦੇ ਹਾਂ। ਦੇਖੋ ਜੀ, 5-5 ਫੁੱਟ ਤੋਂ ਉੱਤੇ ਝੋਟੀਆਂ ਤਿਆਰ ਨੇ ਖੀਰੀਆਂ।
ਤੇ ਬਾਕੀ ਬਿਊਟੀ 'ਚ ਪਸ਼ੂ ਦੀ ਚਮਕ, ਪਿੰਡੇ ਤੋਂ ਲਾ ਕੇ ਚਮਕ ਦੇਖੋ, ਐ ਮਾਰਦੀ ਹੈਗੀ ਚਮਕਾਰੇ। ਤੁਹਾਨੂੰ ਦੱਸਦੇ ਆਪਾਂ ਕੀ ਪਾਉਣੇ ਆ। ਆਪਣਾ ਜਿਹੜੀ ਇਹਨਾਂ ਦੀ ਡਾਇਟ ਆ, ਜੋ ਖੁਰਾਕ ਕਹਿੰਦੇ ਨੇ ਆਪਾਂ ਪੰਜਾਬੀ ਦੇ ਵਿੱਚ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦੇ ਜੀ। ਤੇ ਪੈਨ ਕਾਪੀ ਚੱਕ ਕੇ ਲਿਖ ਲਓ, ਵਧੀਆ ਸਿਹਤ ਬਣਦੀ ਆ। ਲਾ ਕੇ 3 ਮਹੀਨਿਆਂ ਤੋਂ ਆਪਾਂ ਸੂਣ ਤੱਕ ਡਰਾਈ ਪਸ਼ੂ ਨੂੰ ਵੀ ਆਪਾਂ ਇਹ ਪਾ ਸਕਦੇ ਹਾਂ ਜੀ। ਜਿਹੜੇ ਪਸ਼ੂ ਆਪਣੇ ਸੂਣ ਵਾਲੇ ਹੁੰਦੇ ਨੇ, 3 ਕੁ ਮਹੀਨੇ, 2 ਮਹੀਨੇ ਪਹਿਲਾਂ 60 ਦਿਨ ਉਹਨੂੰ ਬੰਦ ਕਰ ਦਿਓ ਤੇ ਉਸ ਤੋਂ ਬਾਅਦ ਫਿਰ ਜਿਹੜੀ ਸੂਣ ਵਾਲੀ ਆ ਉਹ ਪਾਉਣ ਲੱਗ ਜਾਓ। ਤੇ ਆਪਾਂ ਦੱਸਦੇ ਹਾਂ ਜੋ ਆਪਣੇ ਪਸ਼ੂਆਂ ਦੀ ਸਿਹਤ ਦੇਖੋ, ਪਰ ਛੋਟਿਆਂ ਤੋਂ ਲਾ ਕੇ ਚਮਕ ਵੀ ਦੇਖੋ ਤੇ ਪਸ਼ੂਆਂ ਦੀ ਸਿਹਤ ਵੀ ਦੇਖੋ। ਇਹਦੇ ਵਿੱਚ ਆਪਾਂ ਪਾਉਣੇ ਆ 50 ਕਿਲੋ ਕਣਕ ਤੇ ਮੱਕੀ। ਇਹ ਚੋਂ ਆਪਾਂ ਵਧਾ ਘਟਾ ਸਕਦੇ ਹਾਂ ਕੋਈ ਮੰਨ, ਚਾਹੇ ਮੱਕੀ ਵੱਧ ਪਾ ਲਓ, ਕਣਕ ਵੱਧ ਪਾ ਲਓ, ਪਸ਼ੂ ਦੇ ਸਿਹਤ ਦੇ ਹਿਸਾਬ ਨਾਲ। ਜੇ ਪਸ਼ੂ ਥੋੜ੍ਹਾ ਜਿਹਾ ਆਪਣਾ ਲਿੱਸਾ ਗਾ ਤਾਂ ਉਹਦੇ ਵਿੱਚ ਆਪਾਂ ਕਣਕ ਦੀ ਮਾਤਰਾ ਥੋੜ੍ਹੀ ਜ਼ਿਆਦਾ ਵਧਾ ਲਓ, ਮੱਕੀ ਦੀ ਘਟਾ ਲਓ। ਜੇ ਪਸ਼ੂ ਆਪਣਾ ਤੰਦਰੁਸਤ ਆ, ਵਧੀਆ ਸਿਹਤ ਤੋਂ ਆ, ਫਿਰ ਇਹਨੂੰ ਬਰੋਬਰ ਬਰਾਬਰ ਪਾ ਲਓ ਮੱਕੀ ਤੇ ਕਣਕ ਨੂੰ। ਤੇ ਉਦੋਂ ਬਾਅਦ ਦੂਜੇ ਨੰਬਰ ਤੇ ਆ ਗਈ ਬਾਈ ਸਰ੍ਹੋਂ। ਸਰ੍ਹੋਂ ਇਹ ਕੁਇੰਟਲ ਦੇ ਹਿਸਾਬ ਦਾ ਫਾਰਮੂਲਾ, 1 ਕੁਇੰਟਲ ਦੇ ਨਾਲ, ਤੇ ਉਹਦੇ ਵਿੱਚ 10 ਕਿਲੋ ਆਪਾਂ ਪਾਓ ਸਰ੍ਹੋਂ। ਤੇ ਉਦੋਂ ਬਾਅਦ ਇਹਦੇ ਵਿੱਚ 25 ਕਿਲੋ ਆਪਾਂ ਪਾਉਣੀ ਆ ਸਰ੍ਹੋਂ ਦੀ ਖਲ। ਤੇ 25 ਕਿਲੋ ਇਹ 'ਚ ਸਰ੍ਹੋਂ ਦੀ ਖਲ ਪਾਉਣੀ ਆ ਤੇ ਇਹ 35 ਕਿਲੋ ਵਾਂਗੂ ਹੋ ਗਿਆ ਬਾਈ। ਤੇਲ 'ਚ ਵੀ ਮਿਲ ਜੂ ਇਹਦੇ ਵਿੱਚੋਂ ਤੇ ਪ੍ਰੋਟੀਨ ਮਿਲੂ, ਜੋ ਪਸ਼ੂ ਤੇ ਚਮਕ ਆਉਂਦੀ ਆ, ਇਹ ਆਪਣਾ ਵਧੀਆ ਚਮਕ ਮਾਰਨਗੇ ਪਸ਼ੂ। ਤੇ ਇਹਦੇ ਵਿੱਚ ਆਪਾਂ 3 ਤੋਂ 4 ਕਿਲੋ ਆਪਾਂ ਪਾਉਣਾ ਤਾਰਾ ਮੀਰਾ ਜੀ। ਉਹਦੇ ਨਾਲ ਚਿੱਚੜ ਨਹੀਂ ਲੱਗੂ, ਪਸ਼ੂ ਤੇ ਚਮਕ ਵੀ ਵਧੀਆ ਆਊਗੀ ਤੇ ਪਸ਼ੂ ਦਾ ਹਾਜ਼ਮਾ ਵੀ ਚੰਗਾ ਆਊਗਾ। ਤੇ ਉਦੋਂ ਬਾਅਦ ਆਪਾਂ ਚਨਾ ਛਿਲਕਾ 5 ਕਿਲੋ ਪਾ ਲਓ, 5 ਕਿਲੋ ਚੋਕਰ ਪਾ ਲਓ, ਚਾਹੇ ਉਹਨਾਂ 'ਚੋਂ ਵੀ ਆਪਾਂ ਵੱਧ ਘੱਟ ਕਰ ਸਕਦੇ ਹਾਂ। ਆਪਾਂ 10 ਕਿਲੋ ਕਰਨਾ ਸਿਰਫ ਫਲਾਵਟ ਖਾਤਰ। ਚਨਾ ਛਿਲਕਾ ਪਾ ਲਓ, ਚਾਹੇ ਚੋਕਰ ਪਾ ਲਓ, ਚਾਹੇ ਦੋਨਾਂ 'ਚੋਂ 5-5 ਕਿਲੋ ਪਾ ਲਓ। ਇਹ 'ਚ ਇਹ 10 ਕਿਲੋ ਕਰਨੇ ਆ ਦੋਨੇ ਚੀਜ਼ਾਂ। ਤੇ ਉਦੋਂ ਬਾਅਦ ਇਹ 'ਚ ਆਪਾਂ 1 ਕਿਲੋ ਪਾਉਣਾ ਮਿੱਠਾ ਸੋਡਾ, ਚਾਹੇ ਇਹ 'ਚ ਪਾ ਲਓ ਵਾਫਰ, ਇੱਕ ਚੀਜ਼ ਪਾ ਲਓ। ਵਾਫਰ ਥੋੜ੍ਹੀ ਵਧੀਆ ਕੁਆਲਿਟੀ 'ਚ ਆ ਜਾਂਦੀ ਹੈ ਚੀਜ਼, ਹਾਜ਼ਮਦਾਰ ਵੀ ਚੰਗਾ, ਗਾਲੀ ਵੀ ਪਸ਼ੂ ਨੂੰ ਚੰਗੀ ਕਰਾਉਂਦਾ, ਹਾਜ਼ਮਦਾਰ, ਤੇ ਪਸ਼ੂ ਨੂੰ ਫਰੇਮ ਵੀ ਨਹੀਂ ਹੋਣ ਦਿੰਦਾ। ਤੇ ਜਿਵੇਂ ਆਪਾਂ ਕਹਿੰਦੇ ਬੰਨ੍ਹ ਪੈਣ ਦੀ, ਉਹਦੇ ਨਾਲ ਸ਼ਿਕਾਇਤ ਕੋਈ ਨਹੀਂ ਆਉਂਦੀ। ਉਹ ਪਾ ਸਕਦੇ ਆ, ਵਾਫਰ ਪਾ ਲਓ ਕਿਲੋ ਜਾਂ ਮਿੱਠਾ ਸੋਡਾ, ਇਹਨਾਂ ਚੋਂ ਇੱਕੋ ਚੀਜ਼ ਪਾਉਣੀ ਦੋਨਾਂ ਚੋਂ। 1 ਕਿਲੋ ਪਾਉਣਾ ਇਹ 'ਚ ਆਪਾਂ ਭਰਾ ਨੂਣ। ਤੇ ਉਦੋਂ ਬਾਅਦ ਇਹਦਾ ਆਪਣਾ ਫਾਰਮੂਲਾ ਯਾਨੀ ਪੂਰਾ ਵਧੀਆ ਬਣ ਜੂਗਾ। ਤੇ ਉਦੋਂ ਬਾਅਦ ਜਿਹੜੀ ਇਹਦੀ ਸਾਰਿਆਂ ਨਾਲੋਂ ਮੇਨ ਚੀਜ਼ ਆ, ਉਹ ਹੈਗੀ ਆਪਾਂ ਮਿਨਰਲ, ਜੋ ਆਪਾਂ ਮਿਨਰਲ ਮਿਕਸਚਰ ਕਹਿ ਦਿੰਦੇ ਹੈਗੇ, ਕੰਪਨੀਆਂ ਅੱਡੋ ਅੱਡ ਨੇਗੀਆਂ। ਉਹਦੇ ਵਿੱਚ ਆਪਾਂ ਕੀ ਕਰਨਾ, ਜਿਵੇਂ ਛੋਟੇ ਪਸ਼ੂ ਤੋਂ 3 ਮਹੀਨਿਆਂ ਤੋਂ ਆਪਾਂ 5 ਗ੍ਰਾਮ ਤੋਂ ਪਾਉਣ ਲੱਗ ਜਾਣਾ।
ਜੋ ਵੱਡੇ ਪਸ਼ੂ ਹੁੰਦੇ ਜਾਂਦੇ ਨੇ, ਜਿਵੇਂ ਕੋਈ 6 ਮਹੀਨੇ ਦਾ ਹੋ ਗਿਆ, ਉਹਨੂੰ 15 ਗ੍ਰਾਮ ਕਰ ਲਓ। ਜਿਹੜਾ 12-13 ਮਹੀਨੇ ਦਾ, 15 ਮਹੀਨੇ ਤੱਕ ਆ, ਉਹਨੂੰ 30-35 ਗ੍ਰਾਮ ਕਰ ਲਓ। ਤੇ ਜਿਹੜੀ ਵੱਡੀ ਮੱਝ ਆ ਤੇ ਜਾਂ ਝੋਟੀ ਆ, ਜਿਹਦਾ ਵਜਨ 3 ਤੋਂ 4 ਕੁਇੰਟਲ ਦੇ ਲਵੇ ਆ, ਉਹਨੂੰ ਆਪਾਂ 50 ਗ੍ਰਾਮ ਪਾਉਣਾ। ਦੇਖੋ ਭਰਾ, ਜੇ ਪਸ਼ੂ ਕਾਮਯਾਬ ਕਰਨੇ ਨੇ, ਖਲਾਂ, ਮਿਨਰਲ ਇਹ ਮਿਕਸ ਬਣਾ ਕੇ ਪਾਵਾਂਗੇ ਆਪਾਂ, ਤਾਂ ਪਸ਼ੂ ਦੀ ਤੰਦਰੁਸਤੀ ਚੰਗੀ ਹੋਊ। ਇਹ ਨਾ ਹੋਵੇ ਭਰਾ, ਆਪਾਂ ਕਈ ਵਾਰ ਕੱਖ ਕੰਡੇ ਤੇ ਜ਼ੋਰ ਜ਼ਿਆਦੇ ਰੱਖਦੇ ਆ, ਮੂਠੀ ਕੱਖਾਂ ਦੀ ਪਾ ਦਿੰਦੇ ਆ ਬਾਈ, ਉਦੋਂ ਫਿਰ ਦਿੱਕਤ ਆ ਜਾਂਦੀ ਆ। ਇਕੱਲੇ ਕੱਖ ਤੇ ਤੂੜੀ ਨੇ ਪੇਟ ਭਰੇ ਰਹਿੰਦੇ ਨੇ, ਢਿੱਡ ਲਮਕ ਜਾਂਦੇ ਨੇ, ਗਰੋਥ ਬਹੁਤ ਘੱਟ ਕਰਦੇ ਨੇ, 4-4 ਸਾਲ ਦੇ ਹੋ ਕੇ ਸੂੰਦੇ ਨੇ। ਉਹ ਫਿਰ ਆਪਾਂ ਨੂੰ ਬਾਈ ਕਾਮਯਾਬ ਨਹੀਂ ਹੈਗਾ ਫਾਰਮ ਆਪਣਾ, ਕਿਉਂਕਿ ਇਹਦੇ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਮਿਨਰਲ ਆਪਾਂ ਪਾਉਣਾ 5 ਗ੍ਰਾਮ ਤੋਂ ਛੋਟੇ 3 ਮਹੀਨਿਆਂ ਤੋਂ ਲੈ ਕੇ, ਜਿਉਂ ਵੱਡਾ ਪਸ਼ੂ ਹੋਈ ਜਾਊ, ਭਾਵੇਂ 5-7-7 ਗ੍ਰਾਮ ਵਧਾਉਂਦੇ ਜਾਓ, 50 ਗ੍ਰਾਮ ਤੱਕ ਸੂਣ ਤੋਂ ਪਹਿਲਾਂ ਆਪਾਂ ਉਹਨੂੰ ਪਾ ਸਕਦੇ ਹਾਂ। ਆਪਣੇ ਪਸ਼ੂਆਂ ਦੀ ਸਿਹਤ ਬਹੁਤ ਵਧੀਆ ਬਣੂ ਬਾਈ। ਜੇ ਕੋਈ ਚੀਜ਼ ਦੀ ਕਿਸੇ ਦੀ ਸਮਝ ਨਹੀਂ ਆਉਂਦੀ ਤਾਂ ਆਪਣੇ ਫੋਨ ਤੇ ਕਨੈਕਟ ਕਰ ਲਓ ਜਾਂ WhatsApp ਤੇ। ਦੇਖ, ਇੱਕ ਮੈਂ ਭਰਾ ਤੁਹਾਨੂੰ ਕਹਿਣਾ ਵੀ ਅੰਗਰੇਜ਼ੀ ਦੇ ਵਿੱਚ ਕਮੈਂਟ ਨਾ ਕਰਿਆ ਕਰੋ। ਤੇ ਉਹ ਅੰਗਰੇਜ਼ੀ ਦੇ ਥੋੜ੍ਹਾ ਬਾਈ ਹੱਥ ਤੰਗ ਆ, ਤੁਹਾਨੂੰ ਪਹਿਲਾਂ ਹੀ ਕਹਿਣੇ ਹੈਗੇ, ਕਿਉਂਕਿ ਫਿਰ ਉਹ ਪੜ੍ਹਨ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਆ। ਭਰਾ ਦਾ ਲਿਖਿਆ ਹੋਰ ਹੁੰਦਾ, ਮਾੜਾ ਕੁਛ ਹੋਰ ਪੜ੍ਹਿਆ ਜਾਵੇ, ਉੱਥੇ ਦਿੱਕਤ ਆ। ਪੰਜਾਬੀ ਦੇ ਵਿੱਚ ਹੈਲੋ ਕਹਿ ਕੇ ਬੋਲ ਕੇ ਛੱਡ ਦਿਆ ਕਰੋ ਬਾਈ, ਉਹਦਾ ਆਪਾਂ ਜਵਾਬ ਦੇਵਾਂਗੇ ਜਦੋਂ ਵੀ ਵਿਹਲੇ ਹੋ ਗਏ। ਤੇ ਬਾਕੀ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਭਰਾ, ਜਿਹੜੇ ਆਪਣੇ ਕਮੈਂਟ ਥੱਲੇ ਪੜ੍ਹਦੇ ਨੇ, ਜਿਹੜੇ ਆਪ ਤੋਂ ਇਲਾਵਾ ਵੀ ਭਰਾ ਕਮੈਂਟ ਪੜ੍ਹਦੇ ਨੇ ਨਾ, ਉਹ ਵੀ ਬਹੁਤ ਧੰਨਵਾਦ ਕਰਦੇ ਨੇ ਵੀ ਯਾਰ ਤੇਰੇ ਕਮੈਂਟਾਂ ਥੱਲੇ ਬਹੁਤ ਵਧੀਆ ਲਿਖਿਆ ਹੁੰਦਾ। ਕਿਉਂਕਿ ਆਪਾਂ ਬਾਈ ਕਿਸੇ ਬੰਦੇ ਨੂੰ, ਨਾ ਵੱਡੇ ਨੂੰ ਨਾ ਛੋਟੇ ਨੂੰ, ਆਪਾਂ ਮਾੜਾ ਚੰਗਾ ਨਾ ਬੋਲਿਆ, ਨਾ ਬਾਈ ਬੋਲਣਾ, ਕਿਉਂਕਿ ਹਰ ਇੱਕ ਬੰਦਾ ਮਿਹਨਤ ਕਰਦਾ ਬਾਈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕਹੇ ਵੀ ਮੈਂ ਘਰੋਂ ਸਿੱਟ ਕੇ ਆਵਾਂ ਜਾਂ ਮੈਂ ਦੂਜੇ ਤੋਂ ਚੱਕ ਲਿਆਵਾਂ। ਤੇ ਇਹਦਾ ਮਿਹਨਤ ਆ ਬਾਈ। ਜੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ ਤਾਂ ਆਪਣੇ ਫਾਰਮ ਕਾਮਯਾਬ ਹੋ ਜਾਂਦੇ ਨੇ। ਜੇ ਆਪਾਂ ਇੱਕ ਦੂਜੇ ਦਾ ਵਿਰੋਧ ਕਰੀ ਜਾਵਾਂ ਬਾਈ, ਤਾਂ ਇੱਕ ਦੂਜੇ ਤੁਹਾਨੂੰ ਪਤਾ ਕਿਹੜਾ ਕੁਛ ਲੈਂਦਾ ਗਾ। ਤੇ ਤਾਂ ਕਰਕੇ ਕਹਿੰਦੇ ਆ ਬਾਈ, ਇਹ ਇੱਕ ਦੂਜੇ ਦੀ ਰਾਏ ਲੈ ਕੇ ਫਾਰਮ ਕਾਮਯਾਬ ਛੇਤੀ ਹੋ ਜਾਂਦੇ ਨੇ। ਤਾਂ ਭਰਾ ਇਹਨਾਂ ਤੇ ਮਿਹਨਤ ਕਰਿਆ ਕਰੋ। ਇਹ ਕਾਲਾ ਸਿਉਣਾ, ਇਹ ਤਾਂ ਬਾਈ ਜਦੋਂ ਆਪਾਂ 10 ਕੁ ਪਸ਼ੂ ਕਰ ਲਏ ਨਾ, ਫੇਰ ਤਾਂ ਰੱਬ ਦੀ ਕਿਰਪਾ ਦੇ ਨਾਲ ਆਟੋਮੈਟਿਕ ਹੀ ਘਰ ਭਰ ਜਾਂਦਾ। ਬੰਦੇ ਨੂੰ ਸ਼ੌਂਕ ਵੀ ਵੱਧਦਾ ਜਾਂਦਾ, ਚਾਰ ਪੈਸੇ ਆਉਂਦੇ ਨੇ ਤੇ ਬੰਦਾ ਮਿਹਨਤ ਵੀ ਜ਼ਿਆਦਾ ਕਰਦਾ ਗਾ, ਤਾਂ ਕਰਕੇ ਆ ਭਰਾ। ਤੇ ਇਹ ਤੇ ਆਪਣਾ ਫਾਰਮੂਲਾ ਜੋ ਆਪਣੇ 3 ਮਹੀਨਿਆਂ ਤੋਂ ਲੈ ਕੇ ਆਪਣੇ ਖੀਰੀਆਂ ਗੱਭਣਾਂ ਹੋ ਜਾਂਦੇ ਨੇ ਆਪਣੇ ਜਾਨਵਰ ਬਾਈ। ਇਹ ਇੱਕ ਮੈਂ ਤੁਹਾਨੂੰ ਇਹਦੀ ਪਾਉਣ ਦੀ ਡੋਜ਼ ਦੱਸਦਾ। ਪਾਉਣ ਦੀ ਜੇ ਤਾਂ ਆਪਾਂ ਪਾਉਣੇ ਆ ਚਾਰ ਭਰਾ, ਫੇਰ ਤਾਂ ਇਹਨੂੰ 1.5 ਕਿਲੋ ਬਹੁਤ ਆ। ਮੰਨ ਪੌਣਾ ਕੁ ਕਿਲੋ, ਅੱਧਾ ਪੌਣਾ ਕਿਲੋ ਤੜਕੇ ਪਾ ਲਓ, ਅੱਧਾ ਪੌਣਾ ਕਿਲੋ ਪਾ ਲਓ ਸ਼ਾਮ ਨੂੰ, ਦੋ ਟਾਈਮ ਪਾ ਲਓ। ਜੇ ਆਪਣਾ ਮੰਨ ਆਪਾਂ ਕੱਖ ਕੰਡੇ ਤੇ ਤੂੜੀ ਤੇ ਹੈਗਾ, ਤੇ ਫੇਰ ਇਹ ਭਰਾ ਪਾਊ ਘੱਟੋ ਘੱਟ 3 ਕਿਲੋ, ਫੇਰ ਸਿਹਤ ਬਣੂਗੀ। ਤੇ ਪਾਣੀ ਧਾਣੀ ਰੱਜ ਕੇ ਪਿਆ ਕਰੋ ਇਹਨਾਂ ਨੂੰ ਬਾਈ। ਤੇ ਜੇ ਕਿਸੇ ਨੂੰ ਨਹੀਂ ਸਮਝ ਆਈ ਤਾਂ ਦੁਬਾਰੇ WhatsApp ਤੇ ਵੀ ਪੁੱਛ ਸਕਦਾ, ਜ਼ਰੂਰ ਦੱਸਾਂਗੇ ਬਾਈ। ਜਿੰਨੀ ਕੁ ਸਮਝ ਹੈਗੀ ਆ, ਉਹ ਆਪਾਂ ਕਿਤੇ ਨਾ ਆਪਦੇ ਫਾਰਮ ਤੋਂ ਦੂਜੇ ਨੂੰ ਲੁਕੋ ਕੇ ਰੱਖੀ ਆ, ਨਾ ਲੁਕਾਉਣੀ ਆ, ਕਿਉਂਕਿ ਕਿਸੇ ਦਾ ਫਾਇਦਾ ਹੋਵੇ ਬਾਈ ਤੇ ਆਪਦਾ ਅਸੀਸ ਦਿੰਦਾ ਬਾਈ। ਤੇ ਫੀਡ ਸਾਂਭ ਸੰਭਾਲ ਆਹ ਦੇਖ ਲਓ ਬਾਈ, ਆਪਣਾ ਐਡਾ ਫਾਰਮ ਆ, ਤੁਸੀਂ ਇਹ ਗੇੜਾ ਮਾਰ ਕੇ ਮਾੜਾ ਦਿਖਾ ਦੇ ਸਿੰਧੂ। ਜਦੋਂ ਮਰਜ਼ੀ ਆ ਜਾਓ ਭਾਈ, ਦਿਨ ਰਾਤ ਆਪਣਾ ਫਾਰਮ ਇਸੇ ਤਰ੍ਹਾਂ ਦਾ ਸਫਾਈ ਰੱਖੂਗੀ। ਜੋ ਆਪਾਂ ਦੋ ਬੰਦੇ, ਇੱਕ ਲੇਡੀਜ਼ ਆ, ਬਾਈ ਹੋਰਾਂ ਦੇ ਘਰਾਂ ਵਾਲੀ ਆ, ਇੱਕ ਆਪ ਆ ਉਹ। ਉਹ ਦੋਨੇ ਸਾਫ਼ ਸਫਾਈ ਤੇ ਮੁੱਲ ਆ। ਦੇਖੋ, ਦਾਣਾ ਪਾਣੀ ਸਾਰੀ ਗੌਰ ਦੂਜੇ ਆਪਦੀ ਆ ਬਾਈ, ਇੱਕ ਸਾਫ਼ ਸਫਾਈ ਦੇ ਨਾਲ। ਚੱਲ ਪੁੱਤ, ਮਾੜਾ ਦਿਖਾ ਦੇ ਪੁੱਤ। ਚੱਲ ਪੁੱਤ ਇੱਧਰ। ਦੇਖੋ ਜੀ, ਇਹੋ ਜਿਹੇ ਜਾਨਵਰਾਂ ਫਿਰ ਜੀ ਲੱਗਦਾਗਾ ਜਦੋਂ ਇਹੋ ਜਿਹੇ ਤਿਆਰ ਹੁੰਦੇ ਨੇ ਨਾ। ਦੇਖੋ ਇੱਧਰ ਪੁੱਤ, ਹੌਲੀ ਹੌਲੀ ਇੱਧਰ। ਦੇਖੋ ਜੀ, ਇਹੋ ਜਿਹੀਆਂ ਕੱਟੀਆਂ ਜਦੋਂ ਤਿਆਰ ਹੁੰਦੀਆਂ ਨੇ ਬਾਈ, ਫਿਰ ਮਨ ਆਪੀ ਲੱਗਦਾਗਾ। ਦੇਖੋ ਜੀ, ਤੁਰਿਆ ਖੜਾ ਹੋ ਕੇ ਮਾੜਾ ਜਿਹਾ। ਦੇਖੋ ਜੀ, ਇਹ ਵਹਿੜ ਆ ਵਿਚਾਰੀ ਕਰਮ ਵਾਲੀ, 11ਵੇਂ ਸੂਏ ਨੂੰ ਗੱਭਣ ਕਰਾਤੀ, ਨਹੀਂ ਵਹਿੜਾਂ ਪੰਜਵੇਂ ਛੇਵੇਂ ਸੂਏ ਖੜਕ ਜਾਂਦੇ ਨੇ ਬਾਈ। ਇੰਨੀ ਗਰਮੀ ਦੇ ਵਿੱਚ ਵਿਚਾਲੇ ਖੜੀ ਆ ਮੱਝਾਂ ਦੇ, ਫੇਰ ਵੀ ਵਿਚਾਰੀ 15-16 ਕਿਲੋ ਦੁੱਧ ਦੇਈ ਜਾਂਦੀ। ਦੇਖੋ ਜੀ, ਤੇ ਇਹ ਝੋਟੀਆਂ ਨੇ ਬਾਈ। ਚਲੋ ਪੁੱਤ, ਖੜੇ ਹੋ। ਇਹ ਝੋਟੀ ਨੇ ਸਿੰਗ ਤੜਾ ਲਿਆ। ਦੇਖੋ ਜੀ, ਜਦੋਂ ਤਿਆਰ ਹੋਈ, ਇਹਦੇ ਮਹੀਨਾ ਕੁ ਵਾਂਗੂ ਰਹਿ ਗਿਆ ਬਾਈ, ਦਿਖਾਵਾਂਗੇ ਇਹ। ਚੱਲ ਪੁੱਤ, ਇਹ M29 ਦੀ ਕੱਟੀ ਹੈ ਜੀ। ਇਹਦਾ ਮੰਨ ਮਹੀਨੇ ਦੇ ਲਵੇ ਲਾਉਣੇ ਰਹਿੰਦਾ, ਬਹੁਤ ਵਧੀਆ ਤਿਆਰ ਹੋਊ ਜੀ। M29 ਦੀ ਆ ਇਹ, ਹੁਣ ਦੋ ਦੰਦ ਹੋ ਕੇ ਸੂ ਜੀ, ਖੀਰੀ ਗੱਭਣ ਹੋਈ ਤੀਗੀ। ਤੇ ਦੇਖੋ ਜੀ, ਐਂ ਜੀ ਲੱਗਦਾ ਵਿੱਚ। ਇਹਨਾਂ ਤੇ ਆਪਾਂ ਜੇ ਮਿਹਨਤ ਕਰੀਏ ਛੋਟੇ ਬੱਚਿਆਂ ਤੋਂ ਲੈ ਕੇ, ਤਾਂ ਕਰਕੇ ਬਾਈ ਇਹੋ ਜਿਹੀਆਂ ਚੀਜ਼ਾਂ ਬਣਦੀਆਂ ਨੇ। ਦੇਖੋ ਜੀ, ਹੈਂ, ਆਹ ਗਰੋਥਾਂ ਦੇਖੋ ਜੀ। ਜੇ ਆਪਾਂ ਇੱਥੋਂ ਸਟਾਰਟ ਕਰਕੇ ਲੈ ਜਾਂਗੇ ਬਾਈ, ਇਸ ਲੋਟ ਖੜਾ ਹੋ ਕੇ ਦਿਖਾ ਸਿੰਧੂ ਮਾੜਾ ਜਿਹਾ। ਐਸ ਲੋਟ ਬਾਈ ਇੱਥੋਂ ਗਰੋਥਾਂ ਕਰਕੇ ਲੈ ਜਾਂਗੇ, ਦੇਖ ਕੱਟੀਆਂ ਦੀਆਂ ਬਾਈ, ਫੇਰ ਆਪੀ ਕਿਉਂ ਨਹੀਂ ਇਹ ਵੱਡੀਆਂ ਹੋ ਕੇ ਕਾਮਯਾਬ ਹੋਣਗੀਆਂ। ਦੇਖੋ ਜੀ, ਗਰੋਥਾਂ ਇਹਨਾਂ ਦੀਆਂ ਦੇਖੋ ਜੀ। ਇਹ ਕਾਫ ਸਟਾਰਟਰ ਤਾਂ ਖਾਂਦੀ ਨਹੀਂ ਹੈਗੀਆਂ ਜੀ। ਕਾਫ ਸਟਾਰਟਰ ਆ ਤੁਹਾਡੇ ਮੂਹਰੇ ਪਾ ਦੇਣਾ, ਬਹੁਤ ਘੱਟ ਖਾਂਦੀਆਂ ਨੇ। ਇਹ ਜੋ ਮੱਝਾਂ ਨਾਲ ਦਾ ਦਾਣਾ, ਭਿਉਂਤਾਂ, ਵੜੇਵਿਆਂ ਦੀ ਖਲ, ਲੇਟੀ ਕਣਕ ਤੇ ਮੱਕੀ ਦੀ ਔਰ ਛੋਲਿਆਂ ਦੀ ਆਈਟਮ, ਉਹੀ ਖਾ ਕੇ ਖੁਸ਼ ਨੇ ਜ਼ਿਆਦਾ ਜੀ। ਤੇ ਬਾਕੀ ਦਵਾਈ ਬੂਟੀ ਪਾਉਂਦੇ ਰਹਿਣੇ ਆ, ਮੋਹ ਬਹੁਤ ਕਰਦੀਆਂ ਨੇ ਜੀ। ਤੇ ਤਾਂ ਬਾਈ, ਵੀਡੀਓ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰੋ ਬਾਈ। ਤਾਂ ਜਿੰਨਾ ਕੁ ਆਪਾਂ ਫਾਰਮ ਕਾਮਯਾਬ ਹੋਇਆ, ਜੋ ਆਪ ਚੰਗੇ ਮਾੜੇ ਦਿਨ ਦੇਖੇ ਨੇ ਬਾਈ, ਉਹ ਆਪਾਂ ਕਹਿਣਾ ਭਰਾ ਨਾ ਦੇਖਣ। ਤੇ ਪਹਿਲੀ ਵਾਰ ਕਾਮਯਾਬ ਹੋ ਜੇ ਬੰਦਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ। ਤੇ ਸਾਰਿਆਂ ਨੂੰ ਬਾਈ ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।